ਔਰ ਉਹਨਾਂ ਨੇ ਰੋਕਿਆ ਕਿ ਤੁਸੀਂ ਬਹੁਤ ਫਾਸਟ ਜਾ ਰਹੇ ਹੋ, ਉਹ ਰੁਕ ਗਏ ਤੇ ਉਹਨਾਂ ਨੇ ਕਿਹਾ ਵੀ ਅਸੀਂ ਆਰਾਮ ਨਾਲ ਜਾ ਰਹੇ ਹਾਂ, ਕੋਈ ਐਸੀ ਗੱਲ ਨਹੀਂ। ਤੇ ਪੁਲਿਸ ਵਾਲਿਆਂ ਨੇ ਓਵਰ ਡਰਿੰਕ ਕੀਤੀ ਹੋਈ ਸੀ ਤੇ ਮੇਰੇ ਹਸਬੈਂਡ ਦੇ ਕੱਢ ਕੇ ਚਪੇੜ ਮਾਰੀ, ਹਸਬੈਂਡ ਔਰ ਬੇਟੇ ਦੇ ਧੱਕਾ ਮੁੱਕੀ ਕੀਤੀ ਔਰ ਉਹਨਾਂ ਦੀਆਂ ਪੱਗਾਂ ਉਤਾਰੀਆਂ।
ਜੀ।
ਠੀਕ ਹੈ ਜੀ, ਪੱਗਾਂ ਉਤਾਰਨ ਤੋਂ ਬਾਅਦ ਤੁਹਾਨੂੰ ਪਤਾ ਕੋਈ ਵੀ ਸਰਦਾਰ ਬਰਦਾਸ਼ਤ ਨਹੀਂ ਕਰੇਗਾ।
ਜੀ।
ਕੋਈ ਵੀ ਜਦੋਂ ਕਿਸੇ ਦੀ ਪੱਗ ਤੇ ਹੱਥ ਪਏਗਾ ਤੇ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ ਕਿ ਉਸ ਦੀ ਪੱਗ ਤੇ ਹੱਥ ਪਾਇਆ ਜਾਏਗਾ। ਮੈਂ ਸਿਰਫ ਤੁਹਾਡੇ ਸਭ ਕੋਲੋਂ ਇਹੀ ਮੈਂ ਇਨਸਾਫ ਮੰਗਦੀ ਹਾਂ ਸਾਰਿਆਂ ਕੋਲੋਂ ਕਿ ਮੇਰੇ ਹਸਬੈਂਡ ਅਗਰ ਡਰਿੰਕ ਕਰਦੇ ਆ, ਇਹ ਉਹਨਾਂ ਦੇ ਉੱਪਰ ਝੂਠੇ ਇਲਜ਼ਾਮ ਲਗਾ ਰਹੇ ਆ, ਕਹਿ ਰਹੇ ਆ ਜੀ ਇਹਨਾਂ ਨੇ ਇੱਥੇ ਆ ਕੇ ਚੌਂਕੀ ਸਾਡਾ ਹੰਗਾਮਾ ਕੀਤਾ ਜਾਂ ਕੁਝ ਵੀ ਕੀਤਾ। ਇਹਨਾਂ ਦਾ ਵੀ ਮੁਆਇਨਾ ਕਰਾਇਆ ਜਾਵੇ। SHO ਵੀ ਅੰਦਰ ਹੈ, ਪੂਰੀ ਪੁਲਿਸ ਟੀਮ ਵੀ ਅੰਦਰ ਹੈ, ਸਾਰੇ ਜਾਣੇ ਬਿਨਾਂ ਵਰਦੀ ਦੇ ਅੰਦਰ ਬੈਠੇ ਸੀ ਔਰ ਸਾਡੇ ਨਾਲ ਲੇਡੀਜ਼ ਦੇ ਨਾਲ ਗਾਲੀ ਗਲੋਚ ਵੀ ਕੀਤੀ ਗਈ ਹੈ। ਮੈਂ ਉਸ ਚੀਜ਼ ਦੇ ਵਿੱਚ ਸਿਰਫ ਤੁਹਾਡੇ ਕੋਲੋਂ ਇੱਕੋ ਹੀ ਇਨਸਾਫ ਮੰਗਦੀ ਹਾਂ ਕਿ ਮੇਰੇ ਹਸਬੈਂਡ ਨਾ ਤਾਂ ਕਦੀ ਡਰਿੰਕ ਨੂੰ ਉਹਨਾਂ ਨੇ ਟੱਚ ਵੀ ਨਹੀਂ ਕੀਤਾ ਕਦੀ, ਪੀਣਾ ਤਾਂ ਬੜੀ ਦੂਰ ਦੀ ਆ।
ਬੇਟੇ ਦਾ ਹਸਬੈਂਡ ਦਾ ਕੀ ਨਾਮ ਹੈ?
ਬੇਟੇ ਹਸਬੈਂਡ ਦਾ ਨਾਮ ਸਰਬਜੀਤ ਸਿੰਘ ਆ ਔਰ ਬੇਟੇ ਦਾ ਨਾਮ ਹਰਸਿਦਕ ਸਿੰਘ ਹੈ।
ਕਿੱਥੋਂ ਦੀ ਆ ਰਹੇ ਸੀ, ਕਿੱਥੋਂ ਜਾ ਰਹੇ ਸੀ?
ਇਹ ਸਵਾਦ ਰੈਸਟੋਰੈਂਟ ਤੋਂ ਆ ਰਹੀ ਸੀ, ਸ਼ਿੰਗਾਰ ਸ਼ਿਵਾਜੀ ਨਗਰ ਤੋਂ, ਔਰ ਸਾਡਾ ਘਰ ਜਮਾਲਪੁਰ ਹੈ, ਜਮਾਲਪੁਰ ਜਾ ਰਹੇ ਸੀ।
ਤੁਹਾਡਾ ਕੀ ਨਾਮ? ਅੱਛਾ। ਹੂੰ। ਹੂੰ। ਅੱਛਾ, ਤੁਹਾਡਾ ਕੀ ਨਾਮ ਹੈ?
ਔਰ ਮੇਰਾ ਨਾਮ ਸਰਬਜੀਤ ਕੌਰ ਹੈ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਸਿਰਫ ਇੱਕੋ ਹੀ ਇਨਸਾਫ ਮੰਗਦੀ ਹਾਂ ਜੀ, ਇਹਨਾਂ ਸਾਰੇ ਪੁਲਿਸ ਵਾਲਿਆਂ ਦੀ ਹੁਣੇ ਇਹਨਾਂ ਦਾ ਮੁਆਇਨਾ ਕੀਤਾ ਜਾਵੇ, ਕਿਉਂਕਿ ਇਹਨਾਂ ਨੇ ਫੁੱਲ ਡਰਿੰਕ ਕਰ ਰੱਖੀ ਹੈ।
ਹੂੰ।
ਇਹਨਾਂ ਗਾਲੀ ਗਲੋਚ ਕੀਤਾ ਗਿਆ ਸਾਡੇ ਲੇਡੀਜ਼ ਦੇ ਨਾਲ, ਇਹਨਾਂ ਨੇ ਅੰਨੇ ਵਾਹ ਉਹਨਾਂ ਨੂੰ ਕੁੱਟਿਆ, ਸਿਰ ਤੱਕ ਪਾੜਤਾ ਉਹਨਾਂ ਦਾ।
ਹੂੰ।
ਇੰਨਾ ਜ਼ਿਆਦਾ ਚੀਕਾਂ ਦੀ ਆਵਾਜ਼ ਆ ਰਹੀ ਸੀ ਫੋਨ ਤੇ ਹੀ ਜਦੋਂ ਮੈਨੂੰ ਫੋਨ ਆਇਆ ਕਿ ਅਸੀਂ ਉਹਨੇ ਪੈਰੀ ਭੱਜਦੇ ਆਏ ਆ ਇੱਥੇ।
ਹੂੰ। ਹੂੰ।
ਪਲੀਜ਼ ਮੇਰੀ ਰਿਕੁਐਸਟ ਆ ਤੁਹਾਡੇ ਅੱਗੇ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਮੈਂ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਬੇਨਤੀ ਕਰ ਰਹੀ ਹਾਂ ਕਿ ਜਿਹੜੇ ਵੀ ਕੋਈ ਵੀ ਸਿੱਖ ਭੈਣ ਭਰਾ ਹੈ, ਪਲੀਜ਼ ਸਾਡੀ ਆ ਕੇ ਮਦਦ ਕਰਨ ਔਰ ਇਹਨਾਂ ਦੇ ਕੋਲੋਂ, ਹੈਵਾਨਾਂ ਦੇ ਕੋਲੋਂ ਮੇਰੇ ਹਸਬੈਂਡ ਨੂੰ ਛੁਡਾਉਣ ਬਸ।
ਕਹਿੰਦੇ ਕਿ ਤੋੜ ਭੰਨ ਵੀ ਕੀਤੀ ਗਈ ਥਾਣੇ 'ਚ।
ਇਹਨਾਂ ਨੇ ਦੇਖੋ ਜੀ, ਸਾਰੇ ਇੱਥੇ ਗਵਾਹ, ਇੰਨੇ ਗਵਾਹ ਖੜੇ ਆ, ਇਹਨਾਂ ਤੋਂ ਪੁੱਛਿਆ ਜਾਵੇ ਕਿਸੇ ਤੋਂ ਵੀ, ਕੋਈ ਵੀ ਕਹਿ ਸਕਦਾ ਹੋਵੇ ਕਿ ਅਸੀਂ ਕੋਈ ਵੀ ਤੋੜ ਭੰਨ ਕੀਤੀ ਹੈ। ਚੀਕਾਂ ਦੀ ਆਵਾਜ਼ਾਂ ਆ ਰਹੀਆਂ ਸੀ, ਅੰਦਰ ਬੰਦ ਕਰਕੇ ਉਹਨਾਂ ਨੂੰ ਕੁੱਟਿਆ ਜਾ ਰਿਹਾ ਸੀ, ਇੰਨੇ ਇੰਨਾ ਚੀਕ ਰਹੇ ਸੀ। ਮੇਰਾ ਬੇਟਾ ਜਾਨ ਛੁਡਾ ਕੇ ਉਹਨਾਂ ਕੋਲੋਂ ਭੱਜ ਕੇ ਆਇਆ, ਅਦਰਵਾਈਜ਼ ਸਾਨੂੰ ਪਤਾ ਵੀ ਨਹੀਂ ਸੀ ਲੱਗਣਾ ਕਿ ਇਹਨਾਂ ਨੇ ਕੀ ਕੀਤਾ ਮੇਰੇ ਬੇਟੇ ਔਰ ਹਸਬੈਂਡ ਦੇ ਨਾਲ, ਜੇ ਮੇਰਾ ਬੇਟਾ ਜਾਨ ਛੁਡਾ ਕੇ ਬਾਹਰ ਨਾ ਆਂਦਾ।
ਠੀਕ ਹੈ।
ਇਹਨਾਂ ਨੇ ਪੱਗਾਂ ਉਤਾਰੀਆਂ। ਮੈਂ ਤੁਹਾਡੇ ਸਰਦਾਰ ਭਰਾਵਾਂ ਕੋਲੋਂ ਹੱਥ ਜੋੜ ਕੇ ਇੱਕ ਭੈਣ ਤੁਹਾਡੇ ਸਾਰਿਆਂ ਕੋਲੋਂ ਇੱਕ ਦੁਆ ਮੰਗਦੀ ਆ, ਇੱਕ ਅਰਦਾਸ ਕਰਦੀ ਆ ਤੁਹਾਡੇ ਸਾਰਿਆਂ ਅੱਗੇ ਕਿ ਸਾਰੇ ਸਾਡੀ ਸਪੋਰਟ ਲਈ ਖੜੇ ਹੋਣ ਔਰ ਇਹਨਾਂ ਜੇ ਅਸੀਂ ਗਲਤ ਆ ਤੇ ਸਾਨੂੰ ਗਲਤ ਸਾਬਿਤ ਕੀਤਾ ਜਾਵੇ। ਜੇ ਇਹਨਾਂ ਨੇ ਸ਼ਰਾਬੀਆਂ ਨੇ ਸ਼ਰਾਬ ਪੀਤੀ ਹੋਈ ਹੈ ਇਸ ਟਾਈਮ ਇੱਥੇ ਆ ਕੇ, ਤੇ ਪਲੀਜ਼ ਮੇਰੀ ਸਾਰਿਆਂ ਦੇ ਅੱਗੇ ਰਿਕੁਐਸਟ ਆ, ਇਹਨਾਂ ਸਾਰਿਆਂ ਦਾ ਇਸੇ ਟਾਈਮ ਮੁਆਇਨਾ ਕਰਵਾਇਆ ਜਾਏ।
ਠੀਕ।
ਤੇ ਕੀ ਮਾਮਲਾ ਹੋਇਆ ਇਸ ਸ਼ਿੰਗਾਰ ਚੌਂਕੀ ਦੇ ਬਾਹਰ?
ਭਾਜੀ, ਕੱਲ੍ਹ ਨਾ ਸਾਡੇ ਏਰੀਏ ਦੇ ਵਿੱਚ ਡਿਵੀਜ਼ਨ ਨੰਬਰ 3 ਥਾਣੇ ਦੇ ਵਿੱਚ ਨਾ ਸਨੈਚਿੰਗ ਹੋਈ ਸੀ।
ਜੀ।
ਉਹਦੀ ਵੀਡੀਓ ਬੜੀ ਵਾਇਰਲ ਹੋ ਰਹੀ ਸੀਗੀ।
ਜੀ।
ਅਸੀਂ ਉਹ ਸਨੈਚਰਾਂ ਦੇ ਪਿੱਛੇ ਅੱਜ ਸਵੇਰ ਤੋਂ ਲੱਗੇ ਸੀ।
ਜੀ।
ਮੈਂ, ਮੇਰੀ ਪੂਰੀ ਟੀਮ ਚੌਂਕੀ ਦੀ।
ਜੀ।
ਅਸੀਂ 9:30 ਵਜੇ ਜਿਹੜੇ ਸਨੈਚਰਾਂ ਨੇ ਮੋਟਰਸਾਈਕਲ ਤੇ ਵਾਰਦਾਤ ਕੀਤੀ ਸੀ, ਉਹ ਅਸੀਂ ਮੋਟਰਸਾਈਕਲ ਰਿਕਵਰ ਕਰ ਲਿਆ, ਬਟ ਜਿਹੜੇ ਸਨੈਚਰ ਸੀ ਉਹ ਭੱਜ ਗਏ ਸੀ।
ਜੀ। ਜੀ। ਜੀ।
ਉਸ ਤੋਂ ਬਾਅਦ ਅਸੀਂ ਆ ਕੇ ਇੱਥੇ ਚੌਂਕੀ ਅੱਗੇ ਅਸੀਂ ਨਾਕਾ, ਮੈਂ ਆਪਣੀ ਟੀਮ ਨੂੰ ਲੈ ਕੇ ਨਾਕਾ ਲਾਇਆ ਸੀ।
ਜੀ। ਜੀ।
ਕਿ ਜਿਹੜਾ ਟ੍ਰਿਪਲ ਰਾਈਡਿੰਗ ਆ ਰਹੀ ਹੈ ਜਾਂ ਜਿਹੜਾ ਕੋਈ ਤੇਜ਼ ਮੋਟਰਸਾਈਕਲ ਤੇ ਆ ਰਿਹਾ, ਉਹਨੂੰ ਰੋਕ ਕੇ ਚੈੱਕ ਕਰੀਏ, ਸ਼ਾਇਦ ਕੋਈ ਸਨੈਚਰ ਹੀ ਹੋਵੇ ਨਾ।
ਜੀ ਜੀ।
ਉਹਨਾਂ ਨੂੰ ਜੀ ਸਾਡੀ ਰੂਟੀਨ ਵੀ ਚੈਕਿੰਗ ਇਹੀ ਹੁੰਦੀ ਆ।
ਜੀ।
ਪਰ ਇਹ ਦੋ ਐਕਟਿਵਾ ਤੇ ਦੋ ਸਰਦਾਰ ਜੀ ਆ ਰਹੇ ਸੀ।
ਜੀ।
ਇਹਨਾਂ ਨੂੰ ਅਸੀਂ ਰੋਕਿਆ, ਇਸ਼ਾਰਾ ਕੀਤਾ ਰੁਕਣ ਦਾ।
ਜੀ।
ਤਾਂ ਸਾਡੇ ਮੁੰਸ਼ੀ ਜੀ ਹਰੀਸ਼ ਕੁਮਾਰ ਨੇ ਅੱਗੇ ਹੋ ਕੇ ਕਿਹਾ ਵੀ ਬਾਈ ਤੁਸੀਂ ਤੇਜ਼ ਆ ਰਹੇ ਹੋ ਜ਼ਿਆਦੇ, ਥੋੜਾ ਸਲੋ ਚੱਲੋ। ਤਾਂ ਉਹ ਸਰਦਾਰ ਜੀ ਜਿਹੜੇ ਡਰਾਈਵਰ ਸੀ, ਉਹ ਕਹਿੰਦੇ ਕਿ ਮੈਂ ਪੱਤਰਕਾਰ ਹਾਂ, ਮੈਂ ਇੱਦਾਂ ਹੀ ਚੱਲਾਂਗਾ।
ਓਕੇ।
ਤੋਂ ਸਾਡੇ ਮੁੰਡੇ ਨੇ, ਹਰੀਸ਼ ਨੇ, ਮੁੰਸ਼ੀ ਨੇ ਕਹਿੰਦਾ ਕਿ ਤੂੰ ਪੱਤਰਕਾਰ ਤਾਂ ਮੈਂ ਵੀ ਮੁੰਸ਼ੀ ਹਾਂ, ਅਸੀਂ ਡਿਊਟੀ ਕਰ ਰਹੇ ਹਾਂ, ਤੁਸੀਂ ਆਰਾਮ ਨਾਲ ਚੱਲੋ। ਬਸ ਇਸ ਗੱਲ ਤੋਂ ਸਰ ਉਹਨੇ ਗਾਲ ਕੱਢੀ।
ਜੀ।
ਇਹ ਗਾਲੂ ਵਾਲੇ ਹੁੰਦੇ ਮੈਂ ਇਹਨਾਂ ਨੂੰ ਕਿਹਾ, ਮੈਂ ਆਪਣੇ ਮੁਲਾਜ਼ਮ ਨੂੰ ਕਿਹਾ, ਮੈਂ ਕਿਹਾ ਤੂੰ ਬੋਲਣਾ ਨਹੀਂ, ਮੈਂ ਇਹਨੂੰ ਅੰਦਰ ਲਿਆਇਆ ਜੀ। ਸਰਦਾਰ ਜੀ ਜਿਹੜੇ ਆ ਰਹੇ ਸੀ, ਮੈਂ ਬਾਂਹ ਫੜ ਕੇ ਮੈਂ ਕਿਹਾ ਤੁਸੀਂ ਅੰਦਰ ਆ ਜਾਓ, ਮੇਰੇ ਨਾਲ ਬੈਠ ਕੇ ਗੱਲ ਕਰੋ, ਜਿਹੜੀ ਕੋਈ ਗੱਲ ਆ। ਉੱਥੇ ਆ ਕੇ ਸਰ ਮੇਰੇ ਨਾਲ ਮੁੰਡਾ ਕਾਂਸਟੇਬਲ ਸੀਗਾ ਲੱਕੀ ਸ਼ਰਮਾ।
ਜੀ।
ਇਹਦੇ ਨਾਲ ਇਹ ਸਰਦਾਰ ਜੀ ਦਾ ਬਾਅਦ ਚ ਪਤਾ ਲੱਗਿਆ ਕਿ ਇਹਦਾ ਬੇਟਾ ਵੀ ਸੀ ਨਾਲ। ਉਹਨਾਂ ਨੇ ਇਹਦੀ ਵਰਦੀ ਫੜ ਲਈ ਤੇ ਵਰਦੀ ਪਾੜਤੀ ਆ, ਦੇਖੋ ਤੁਹਾਡੇ ਸਾਹਮਣੇ ਖੜਾ। ਉਸ ਤੋਂ ਬਾਅਦ ਇਹਨਾਂ ਨੇ ਆਪਣੇ ਜਿਹੜੇ ਹੋਰ ਸਮਰਥਕ ਸੀ ਉਹ ਬੁਲਾ ਲਏ।
ਜੀ।
ਉਹ ਬੁਲਾ ਕੇ ਸਾਡੀ ਚੌਂਕੀ ਹੈ ਜੀ, ਚੌਂਕੀ ਦੇ ਉੱਪਰ ਹਮਲਾ ਕਰਦਾ, ਲੱਤਾਂ ਮਾਰੀਆਂ, ਇਹ ਧੱਕੇ ਮਾਰ ਕੇ ਆ ਦੇਖੋ ਕੀ ਹਾਲ ਕੀਤਾ।
ਸਰ, ਆ ਤੁਹਾਡੇ ਸੱਟ ਵੀ ਲੱਗੀ ਹੈ।
ਮੇਰੇ ਸਰ ਇਹਨਾਂ ਨੇ ਇਹ ਹਜੂਮ ਸੀਗਾ ਜੀ, ਇਹਨਾਂ ਦਾ ਹਜੂਮ ਦੇ ਵਿੱਚੋਂ ਕੁਛ ਮਾਰਿਆ।
ਜੀ।
ਮੇਰੇ ਮੱਥੇ ਸੱਟ ਲੱਗੀ ਹੈ ਜੀ।
ਗੱਲ ਤੋਂ ਹੁੰਦਾ ਉਹ ਵੀ ਤੁਹਾਨੂੰ ਤਸਵੀਰ ਦਿਖਾ
ਤੇ ਉਹ ਜਿਹੜਾ ਸਾਡੇ ਨਾਲ ਮਤਲਬ ਬਹਿਸਬਾਜ਼ੀ ਕਰਦਾ ਸੀ, ਉਹ ਬੰਦੇ ਨੇ ਡਰਿੰਕ ਕੀਤੀ ਹੈ, ਉਹ ਸਾਡੇ ਅਰੈਸਟ ਕੀਤਾ ਸੀ।
ਜੀ।
ਸਾਡੀ ਕਸਟਡੀ ਦੇ ਵਿੱਚ ਉਹਦਾ ਮੈਡੀਕਲ ਮੁਲਾਜ਼ਾ ਕਰਾ ਰਹੇ ਹਾਂ।
ਜੀ। ਸਰ, ਇਹ ਵੀ ਉਹ ਆਰੋਪ ਲਗਾ ਰਹੇ ਨੇ, ਉਹ ਕਹਿੰਦੇ ਵੀ ਪੁਲਿਸ ਮੁਲਾਜ਼ਮਾਂ ਨੇ ਕਹਿੰਦਾ ਡਰਿੰਕ ਕੀਤੀ ਹੋਈ ਸੀਗੀ, ਉਹ ਬਾਹਰ ਆਰੋਪ ਲਾ ਰਹੇ ਨੇ।
ਤੁਹਾਡੇ ਸਾਹਮਣੇ ਹੈ ਜੀ, ਤੁਹਾਡੇ ਸਾਹਮਣੇ ਲੱਗਦੇ ਸੀ ਕੀਤੇ ਆ।
ਜੀ। ਜੀ।
ਕੀ ਮਾਮਲਾ ਹੈ ਕੀ ਸਰ, ਥੋੜਾ ਦੱਸੋਗੇ?
ਤੇ ਇੱਕ ਤੁਹਾਡੇ ਸਰ ਸੱਟ ਲੱਗੀ ਹੋਈ ਹੈ, ਇਹ ਕੀ ਹੈ ਜਿਹੜਾ ਬਲੱਡ ਨਿਕਲ ਰਿਹਾ?
ਸਰ, ਇਹ ਹਜੂਮ ਆਇਆ ਬਾਹਰ, ਦੇਖੋ ਤੁਸੀਂ ਬਾਹਰ ਨਿਕਲ ਕੇ ਕਿੰਨੇ ਬੰਦੇ ਇਹਨਾਂ ਦੇ ਵਿੱਚੋਂ ਹੀ ਮਾਰਿਆ।
ਚੌਕੀ ਤੋੜ ਕੇ ਜੋ ਸਾਰੇ ਅੰਦਰ
ਇੱਥੇ ਸਰ ਵੱਜਿਆ ਕੀ ਹੈ?
ਸਰ, ਇਹਨਾਂ ਦੇ ਕੋਲੇ ਸੀ, ਪਤਾ ਨਹੀਂ ਕੀ ਮਾਰਿਆ ਜੀ ਹੁਣ ਹਜੂਮ ਦੇ ਵਿੱਚ। ਮੈਨੂੰ ਤਾਂ ਮੈਂ ਤੁਹਾਨੂੰ ਰੋਕ ਰਿਹਾ ਸੀ ਕਿ ਮੇਰੇ ਨਾਲ ਗੱਲ ਕਰ ਲਓ ਬੈਠ ਕੇ ਆ ਕੇ।
ਜੀ ਜੀ।
ਪਰ ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ ਜੀ। ਸਾਡੀ ਤਾਂ ਚੌਕੀ ਭੰਨਣ ਲੱਗ ਗਈ ਆ, ਸਾਰਾ ਤੋੜ
ਸਾਰੀ ਤੋੜੀ ਹੈ ਜੀ, ਦੇਖ ਲਓ ਤੁਸੀਂ ਆਪ।
ਜੀ। ਤੇ ਹੁਣ ਸਰ ਉਹਨਾਂ ਦਾ ਵੀ ਮੈਡੀਕਲ ਕਰਵਾਇਆ ਜਾਊਗਾ?
ਬਿਲਕੁਲ ਕਰਾਇਆ ਜਾਊਗਾ ਜੀ, ਮੁਲਾਜ਼ਾ ਕਰਾ ਕੇ ਲਿਆਉਣਾ ਜੀ।
ਹਾਂਜੀ,
ਉਹ ਬਾਹਰ ਇਹੀ ਗੱਲ ਕਰ ਰਹੇ ਨੇ, ਕਹਿੰਦੇ ਜੀ ਪੁਲਿਸ ਮੁਲਾਜ਼ਮ ਵੀ ਆਪਣਾ ਮੈਡੀਕਲ ਕਰਵਾਉਣ, ਅਸੀਂ ਵੀ ਆਪਣਾ ਕਰਵਾਉਂਗੇ।
ਬਿਲਕੁਲ ਕਰਾਵਾਂਗੇ ਜੀ।
ਅਸੀਂ ਕਰਾਵਾਂਗੇ ਜੀ ਆਪਣਾ, ਆਪਾਂ ਤਾਂ ਲੱਤਾਂ ਪੈਰਾਂ ਤੋਂ ਕਰਾਵਾਂਗੇ, ਇਹਨਾਂ ਦੇ ਪਹਿਲਾਂ ਕਰਾਵਾਂਗੇ।
ਗੁੱਡ ਈਵਨਿੰਗ ਸਾਰਿਆਂ ਨੂੰ। ਕੱਲ ਰਾਤੀ 12:30 ਵਜੇ ਕਰੀਬ ਚੌਕੀ ਧਰਮਪੁਰਾ ਦੇ ਅੱਗੇ ਇੱਕ ਨਾਕਾ ਲਗਾਇਆ ਸੀਗਾ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ। ਚੌਕੀ ਇੰਚਾਰਜ ਤੇ ਉਹਨਾਂ ਦੇ ਪੁਲਿਸ ਕਰਮਚਾਰੀ ਉੱਥੇ ਦੋ ਵਿਅਕਤੀਆਂ ਨੂੰ ਉਹਨਾਂ ਨੇ ਰੋਕਿਆ, ਜੋ ਓਵਰ ਸਪੀਡਿੰਗ ਕਰਕੇ ਉਹਨਾਂ ਨੂੰ ਰੋਕਿਆ ਗਿਆ ਸੀਗਾ ਤੇ ਉਹਨਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਸੀਗੀ। ਜਦੋਂ ਉਹ ਦੋ ਵਿਅਕਤੀਆਂ ਨੇ ਪੁਲਿਸ ਪਾਰਟੀ ਦੇ ਨਾਲ ਬਦਤਮੀਜ਼ੀ ਕੀਤੀ ਤੇ ਉਹਨਾਂ ਨੂੰ ਮਾੜੇ ਸ਼ਬਦ ਬੋਲੇ, ਉਹਨਾਂ ਦੇ ਵਿੱਚ ਇੱਕ ਬੰਦਾ ਭੱਜ ਗਿਆ ਸੀਗਾ ਤੇ ਦੂਜੇ ਬੰਦੇ ਨੂੰ ਜਦੋਂ ਪੁਲਿਸ ਕਰਮਚਾਰੀਆਂ ਨੇ ਕਾਬੂ ਕਰਕੇ ਚੌਕੀ ਲੈ ਕੇ ਆਏ ਤੇ ਉਹਦਾ ਸਾਥੀ ਕਾਫੀ ਲੋਕੀ ਦਾ ਇਕੱਠ ਜਮ੍ਹਾਂ ਕਰਕੇ ਚੌਕੀ ਦੇ ਅੰਦਰ ਵੜ ਗਿਆ ਤੇ ਉੱਥੇ ਭੰਨ ਤੋੜ ਕੀਤੀ, ਪੁਲਿਸ ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਕੀਤੀ, ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ ਤੇ ਉੱਥੇ ਉਹਨਾਂ ਦੀ ਵਰਦੀ ਤੇ ਵੀ ਹੱਥ ਪਾਇਆ ਹੈ।
ਇਸ ਕਰਕੇ ਲੁਧਿਆਣਾ ਪੁਲਿਸ ਨੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ under section 121, 132, 221, 230, 331 and 324 of BNS। ਅੱਗੇ ਦੀ ਤਫਤੀਸ਼ ਜਾਰੀ ਹੈਗੀ। ਇਹੋ ਜਿਹੇ ਮਾੜੇ ਅਨਸਰਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਧੰਨਵਾਦ।